ਖੜੋਈ ਤੁਸੀਂ ਮੈਂ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅ ਬੜੀ ਪਾਵਨ ਧਰਤੀ ਹੈ ਜਿੱਦਾਂ ਕਿ ਸਾਰੇ ਪੰਜਾਬ ਨੂੰ ਪੰਜਾਬੀਆਂ ਨੂੰ ਮੈਂ ਹੁਣ ਵੀ ਆਪਣੇ ਨਾਲ ਦੇ ਬੰਦੇ ਨਾਲ ਗੱਲ ਕਰਦਾ ਸੀ ਮੈਂ ਕਿਹਾ ਜਿੱਥੇ-ਜਿੱਥੇ ਵੀ ਪੰਜਾਬੀ ਬੈਠੇ ਆ ਅਸੀਂ ਕਿੰਨੇ ਕਰਮਾਂ ਵਾਲੇ ਆ ਭਾਗਾ ਵਾਲੇ ਆ ਕੀ ਅਸੀਂ ਪੰਜਾਬੀ ਆ ਸਾਨੂੰ ਮਾਣ ਹੈ ਪੰਜਾਬੀ ਹੋਣ ਤੇ ਦਰਬਾਰ ਸਾਹਿਬ ਗੋਲਡਨ ਟੈਂਪਲ ਗੋਰੇ ਤੱਕ ਇੱਥੇ ਮੱਥਾ ਟੇਕਣ ਆਉਂਦੇ ਆ ਹਨਾ ਉਹਨਾਂ ਦੀ ਵੀ ਸ਼ਰਧਾ ਹੈ ਹਾਲਾਂਕਿ ਸ਼ਾਇਦ ਮੈਨੂੰ ਲੱਗਦਾ ਵੀ ਜਦੋਂ ਉਹ ਬਹਿੰਦੇ ਆ ਤਾਂ ਉਹ ਐਂ ਪਿੱਠ ਸਿੱਧੀ ਕਰਕੇ ਮਾਰਦ ਪ੍ਰਕਾਸ਼ ਨੂੰ ਹਨਾ ਤੇ ਬੈਠ ਕੇ ਨਮਨ ਕਰਦੇ ਆ ਨਮਸਤਕੁੰਦੇ ਆ ਹਨਾ ਤੇ ਉਹ ਬਹੁਤ ਵੱਡੀ ਗੱਲ ਹੈ ਕਿ ਸਾਡਾ ਵਿਰਸਾ ਜੋ ਸਾਡੀ ਆ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਨੇ ਉਹ ਬਹੁਤ ਵੱਡੀਆਂ ਤੇ ਉਹ ਮੈਨੂੰ ਲੱਗਦਾ ਸ਼ਬਦਾਂ ਚ ਪੂਰੀਆਂ ਹੋਣੀ ਨਹੀਂ ਜੋ ਬੜਾ ਚੰਗਾ ਤੇ ਆਪਣੇ ਆਪ ਨੂੰ ਬਹੁਤ ਸਕੂਨ ਮਿਲਦਾ ਜਦੋਂ ਆ ਕੇ ਬਾਣੀ ਦਾ ਪ੍ਰਚਾਰ ਹੁੰਦਾ ਸੁਣਦੇ ਆ ਦੇਖਦੇ ਆ ਤੇ ਬਾਬਾ ਜੀ ਮਤਲਬ ਕਿਹੜੀ ਬਾਤਾਂ ਇਹ ਬਿਆਨ ਕਰ ਹੀ ਨਹੀਂ ਸਕਦੇ ਅਸੀਂ ਇਹ ਕਰ ਹੀ ਨਹੀਂ ਸਕਦੇ ਇਹ ਬਿਆਨ ਚ ਆਉਣੀ ਹੀ ਨਹੀਂ ਗੱਲਾਂ ਜੇ ਮੈਂ ਕਹਾਂ ਮੈਨੂੰ ਇਦਾਂ ਫੀਲ ਹੋਇਆ ਮੈਨੂੰ ਇਦਾਂ ਫੀਲ ਹੋਇਆ ਉਹ ਕਹਿੰਦੇ ਨਾ ਵੀ ਪਾਣੀ ਉਹੀ ਜਾਣ ਸਕਦਾ ਵੀ ਪਾਣੀ ਮਿੱਠਾ ਹੈ ਜਾਂ ਨਮਕੀਨ ਹੈ ਜਿਹੜੇ ਆਪ ਦੇਖਿਆ ਜਾਂ ਪੀਤਾ ਹੈ ਸੋ ਬਹੁਤ ਚੰਗਾ ਲੱਗਦਾ ਰੂਹ ਮਤਲਬ ਤਾਜ਼ੀ ਹੋ ਜਾਂਦੀ ਹੈ ਸਕੂਨ ਇੰਨਾ ਮਿਲਦਾ ਰਹਿ ਰੱਬ ਦਾ ਨਾ ਸੋ ਇਸ ਧਰਤੀ ਨੂੰ ਕੋਟੀ ਕੋਟੀ ਪ੍ਰਣਾਮ ਹੈ ਝੁੱਕ ਕੇ ਸਜਦਾ ਕਰਦੇ ਆ ਸਾਡਾ ਰੋਮ ਰੋਮ ਸੋ ਬਹੁਤ ਹੈ ਦਿਲ ਤੋਂ ਸਤਕਾਰ ਹੈ ਬਾਬਾ ਜੀ ਅਰਦਾਸ ਬੇਨਤੀ ਜਿੱਦਾਂ ਅਸੀਂ ਸਿੱਖਦੇ ਹਾਂ ਨਾ ਸਾਈਂ ਜੀ ਤੋਂ ਕਿਉਂਕਿ ਮੈਂ ਅੱਜ ਵੀ ਇਹੀ ਗੱਲ ਕਰਦਾ ਸੀ ਮੈਂ ਕਿਹਾ ਬੁਲਾਉਣ ਵਾਲਾ ਉਹ ਆ ਜਿਹੜੇ ਟਾਈਮ ਅਸੀਂ ਕੱਲ ਦੇ ਪਲਾਨ ਕਰੀ ਜੰਨੇ ਆ ਅਸੀਂ ਆਉਣਾ ਅਸੀਂ ਆਉਣਾ ਤੁਸੀਂ ਇਹ ਚੀਜ਼ ਨੂੰ ਅਸੀਂ ਮੈਂ ਕਹਿ ਹੀ ਨਹੀਂ ਸਕਦਾ ਕਿ ਮੈਂ ਆਇਆ ਅਸੀਂ ਕੌਣ ਆ ਬੁਲਾਉਣ ਵਾਲਾ ਆਪ ਹੀ ਬੁਲਾਉਂਦਾ ਸੱਦਣ ਵਾਲਾ ਆਪ ਹੀ ਸੱਦਦਾ ਬੇਨਤੀਆਂ ਤਾਂ ਉਹਨੂੰ ਪਹਿਲਾਂ ਹੀ ਪਤਾ ਹੈ ਜੇ ਉਹ ਉਹ ਕਹਿੰਦਾ ਨਾ ਵੀ ਜਿਹੜਾ ਸੁੱਤੇ ਪਿਆ ਦੇ ਸਾਹ ਚ ਲਾਉਂਦਾ ਉਹ ਸਾਡੇ ਕੰਮ ਵੀ ਚਲਾਊਗਾ ਸੋ ਅੱਜ ਅਸੀਂ ਇੱਥੇ ਆਏ ਆ ਤੇ ਅਸੀਂ ਨਹੀਂ ਆਏ ਸਾਨੂੰ ਤਾਂ ਸੱਦਿਆ ਤੇ ਸਾਡੀ ਕੀ ਔਕਾਤ ਕੀ ਆ ਸਾਡੀ ਜੇ ਉਹ ਸੱਦੇ ਅਸੀਂ ਨਾ ਆਈਏ ਸੋ ਨਵਾਂ ਨਵਾਂ ਕੀ ਲੈ ਕੇ ਆਏ ਨਵਾਂ ਬਹੁਤ ਕੁਝ ਅਸੀਂ ਪਲਾਨ ਕੀਤਾ ਹੋਇਆ ਅੱਜ ਅਸ਼ੀਰਵਾਦ ਲਿਆ ਸੋ ਬਾਬਾ ਮਿਹਰ ਕਰੇ ਛੜ ਦੀ ਕਲਾ ਰੱਖੇ ਤੁਹਾਡੀ ਸਾਰਿਆਂ ਦੀ ਸੁਣਨ ਵਾਲਿਆਂ ਨੂੰ ਤੈਹ ਦਿਲੋਂ ਸਤਕਾਰ ਦਿਲੋਂ ਪਿਆਰ ਤੁਹਾਨੂੰ ਸਾਰਿਆਂ ਨੂੰ ਹਰ ਇੱਕ ਧਰਮ ਦਾ ਸਤਕਾਰ ਜੀ ਸਦਕੇ ਸੋ ਇੱਕ ਆਪਣਾ ਹੁਣ ਅੱਗੇ ਅਸੀਂ ਗਾਣੇ ਕੀਤੇ ਆ ਜਿਹੜੇ ਉਹ ਅਸੀਂ ਹੌਲੀ ਹੌਲੀ ਰਿਲੀਜ਼ ਕਰਾਂਗੇ ਕਿਉਂਕਿ ਵਿਆਹਾਂ ਦਾ ਸੀਜ਼ਨ ਹੈ ਸੋ ਉਧਰ ਹਲੇ ਰੁਝੇ ਹੋਇਆ ਰੁਝਾਨ ਸੀਗਾ ਤੇ ਗਾਣੇ ਗੁਣੇ ਚੱਲੀ ਜਾਂਦੇ ਆ ਆਪਣੇ ਚਾਹਵਾਨਾਂ ਨੂੰ ਕੀ ਕੈਸੀ ਕਰਨਾ ਚਾਹਦੇ ਮੈਂ ਚਾਹਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਾਰਾ ਕੁਝ ਮਾਲਕ ਦਾ ਹੀ ਰਚਿਆ ਹੋਇਆ ਖੇਡਾਂ ਉਹਦੀਆਂ ਨੇ ਅਸੀਂ ਤਾਂ ਪੁੱਤਲੇ ਆ ਖੜਾ ਰਿਆ ਉਹ ਉਤਰਾਂ ਤਰਾਂ ਖੜਾ ਰਿਆ ਸਾਨੂੰ ਤੇ ਸਾਰੀਆਂ ਉਹਦੀਆਂ ਦੇਣਾ ਨੇ ਤੇ ਸਭ ਨੂੰ ਇਹੀ ਕਹਿਣਾ ਵੀ ਅ ਕਹਿੰਦਾ ਨਾ ਵੀ ਨਾ ਮੁਸ਼ਕਿਲਾਂ ਵੇ ਕਬਰਾ ਯਾਰਾ ਬਸ ਤੂੰ ਆਪਣੀ ਰਫਤਾਰ ਵਧਾ ਯਾਰਾ ਰਾਹ ਦੇ ਵਿੱਚ ਕੰਡੇ ਤਾਂ ਬੜੇ ਆਉਂਦੇ ਆ ਔਖੇ ਸੌਖੇ ਰਾਹ ਹੀ ਬੰਦੇ ਨੂੰ ਤੁਰਨਾ ਸਿਖਾਉਂਦੇ ਆ ਅਕਸਰ ਹੀ ਸਭ ਢੇਰੀ ਟਾ ਦਿੰਦੇ ਜਦੋਂ ਦੁੱਖ ਤੜਫਾਉਂਦੇ ਆ ਪਰ ਜੋ ਮੁਸ਼ਕਿਲਾਂ 'ਗੇ ਅੜ ਜਾਂਦੇ ਉਹੀ ਮੰਜ਼ਲਾਂ ਨੂੰ ਪਾਉਂਦੇ ਆ ਉਹੀ ਮੰਜ਼ਲਾਂ ਨੂੰ ਪਾਉਂਦੇ ਆ ਸੋ ਮਾਲਕ ਤੁਹਾਨੂੰ ਸੋਝੀ ਦਿੰਦਾ ਉਹ ਕਹਿੰਦਾ ਨਾ ਵੀ ਤੁਹਾਨੂੰ ਸਾਹ ਬਖਸ਼ਦਾ ਫ੍ਰੀ ਦੀ ਆਕਸੀਜਨ ਦਿੰਦਾ ਅਸੀਂ ਇੱਥੇ ਖੜੇ ਆ ਤੇ ਮਤਲਬ ਤੁਸੀਂ ਇਹ ਲਾ ਲੋ ਕਿ ਇੰਨੀ ਜ਼ਿਆਦਾ ਪੋਜ਼ਿਟਿਵਿਟੀ ਹੈ ਤੇ ਉਹ ਮੈਨੂੰ ਲੱਗਦਾ ਮੰਗਣ ਦੀ ਲੋੜ ਹੀ ਨਹੀਂ ਪੈਂਦੀ ਤੇ ਉਹ ਆਪ ਹੀ ਅਸ ਤਾਂ ਕਹਿੰਦਾ ਵੀ ਸ਼ੁਕਰ ਵੀ ਛੋਟਾ ਲੱਗਦਾ ਵੀ ਜੋ ਮਾਲਕ ਨੇ ਦਿੱਤਾ ਜਾਂ ਦੇ ਰਹੇ ਆ ਜਾਂ ਦੇਣਾ ਉਹ ਸ਼ੁਕਰ ਚ ਤਾਂ ਕਹਿ ਕੇ ਅਸੀਂ ਗੱਲ ਨਿਬੇੜ ਦਿੰਦੇ ਆ ਉਹ ਸ਼ੁਕਰ ਵੀ ਛੋਟਾ ਲੱਗਦਾ ਇੰਨਾ ਕੁਝ ਦੇ ਰਿਹਾ ਮਾਲਕ ਸੋ ਫਿਰ ਵੀ ਬਹੁਤ ਬਹੁਤ ਸ਼ੁਕਰ ਹੈ ਇਹ ਸਾਰੇ ਜਿੰਨੇ ਵੀ ਵੀਰ ਭਰਾ ਪਿਆਰ ਕਰਨ ਵਾਲੇ ਚਾਹਣ ਵਾਲੇ ਤੁਹਾਡਾ ਸਾਰਿਆਂ ਦਾ ਦਿਲੋਂ ਤਹਿ ਦਿਲੋਂ ਸਤਿਕਾਰ ਰਹੂਗਾ ਰਿਗਾਰਡ ਰਹੂਗਾ ਸੋ ਸਾਰਥੀ ਕੇ ਹੁਣ ਫੇਰ ਬੈਕ ਤੋਂ ਨਵੇਂ-ਨਵੇਂ ਗਾਣੇ ਲੈ ਕੇ ਆ ਰਿਹਾ ਸੋ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਚੰਗੇ ਲੱਗਣਗੇ